ਤੁਸੀਂ ਵੇਖ ਰਹੇ ਹੋ A B P Sanjha, ਜੋਸ਼, ਜਜ਼ਬਾ, ਜਨੂੰਨ।
ਰਾਮਚੰਦਰ ਛਤਰਪਤੀ ਮਾਮਲੇ ਦੇ ਵਿੱਚ ਅੱਜ ਪੰਚਕੂਲਾ ਦੀ ਸੀਬੀਆਈ ਵਿਸ਼ੇਸ਼ ਅਦਾਲਤ ਨੇ ਆਪਣਾ ਫੈਸਲਾ ਸੁਣਾ ਦਿੱਤਾ ਹੈ। ਚਾਰਾਂ ਨੂੰ ਕਨਵਿਕਟ ਕਰ ਦਿੱਤਾ ਹੈ, ਦੋਸ਼ੀ ਕਰਾਰ ਦੇ ਦਿੱਤਾ ਹੈ। ਗੁਰਮੀਤ Ram Rahim ਜੋ ਸੁਨਾਰੀਆ ਜੇਲ੍ਹ 'ਚ ਨੇ, ਕੁਲਦੀਪ ਸਿੰਘ, ਨਿਰਮਲ ਸਿੰਘ ਤੇ ਕਿਸ਼ਨ ਲਾਲ ਇਸੇ ਹੀ ਗੱਡੀ ਦੇ ਵਿੱਚ ਉਹਨਾਂ ਨੂੰ ਜੇਲ੍ਹ ਲੈ ਕੇ ਜਾ ਰਿਹਾ ਹੈ। ਇੱਕ ਵਾਰੀ ਅੰਬਾਲਾ ਜੇਲ੍ਹ ਦੇ ਵਿੱਚ ਲਿਆ ਕੇ ਜਾਇਆ ਜਾਏਗਾ, ਉਸ ਤੋਂ ਬਾਅਦ ਸਤਾਰਾਂ ਤਰੀਕ ਨੂੰ ਫੈਸਲਾ ਸੁਣਾਇਆ ਜਾਏਗਾ ਕਿ ਸਜ਼ਾ ਆਖਿਰਕਾਰ ਕਿੰਨੀ ਦਿੱਤੀ ਜਾਏਗੀ ਇਹਨਾਂ ਚਾਰਾਂ ਨੂੰ, ਕਿਉਂਕਿ ਅੱਜ ਪੰਚਕੂਲਾ ਦੀ ਵਿਸ਼ੇਸ਼ ਸੀਬੀਆਈ ਅਦਾਲਤ ਨੇ ਆਪਣਾ ਫੈਸਲਾ ਸੁਣਾ ਦਿੱਤਾ ਹੈ। ਪੱਤਰਕਾਰ ਰਾਮਚੰਦਰ ਛਤਰਪਤੀ ਮਾਮਲੇ ਦੇ ਵਿੱਚ ਚਾਰਾਂ ਨੂੰ ਦੋਸ਼ੀ ਕਰਾਰ ਦਿੱਤਾ ਹੈ, ਕਨਵਿਕਟ ਕਰ ਦਿੱਤਾ ਹੈ ਔਰ ਇਸੇ ਹੀ ਗੱਡੀ ਦੇ ਵਿੱਚ ਉਹਨਾਂ ਨੂੰ ਲੈ ਕੇ ਗਏ। ਕੁਲਦੀਪ ਸਿੰਘ, ਨਿਰਮਲ ਸਿੰਘ ਤੇ ਕਿਸ਼ਨ ਲਾਲ ਤਿੰਨਾਂ ਜਣਿਆਂ ਨੂੰ ਕੋਰਟ ਦੇ ਵਿੱਚ ਪੇਸ਼ ਹੋਏ। ਤਿੰਨੋਂ ਹੀ ਜ਼ਮਾਨਤ ਤੇ ਚੱਲ ਰਹੇ ਸੀ ਔਰ ਅੱਜ ਇਹਨਾਂ ਦੀ ਕੋਰਟ ਦੇ ਵਿੱਚ ਪੇਸ਼ੀ ਹੋਈ। ਚੌਥਾ ਗੁਰਮੀਤ Ram Rahim ਬਾਬਾ ਜੋ ਸੁਨਾਰੀਆ ਜੇਲ੍ਹ ਦੇ ਵਿੱਚ ਬੈਠਾ ਹੈ, ਉਹਨੂੰ ਵੀਡੀਓ ਕਾਨਫਰੈਂਸਿੰਗ ਰਾਹੀਂ ਪੇਸ਼ ਕੀਤਾ ਗਿਆ ਔਰ ਅੰਦਰ ਕੋਰਟ ਦੇ ਅੰਦਰ ਸੂਤਰਾਂ ਦੇ ਮੁਤਾਬਿਕ ਪੇਸ਼ੀ ਦੇ ਪੇਸ਼ੀ ਦੇ ਸਮੇਂ ਗੁਰਮੀਤ Ram Rahim ਦਾ ਸਿਰ ਥੱਲੇ ਸੀ ਔਰ ਦਾੜ੍ਹੀ ਤਕਰੀਬਨ ਅੱਧੀ ਚਿੱਟੀ ਹੋ ਚੁੱਕੀ ਸੀ। ਇਹ ਹਾਲਤ ਸੀ ਉਸ ਦੀ। ਔਰ ਦਸ ਮਿੰਟ ਦੇ ਅੰਦਰ ਤਿੰਨ ਵਜੇ ਫੈਸਲਾ ਸ਼ੁਰੂ ਹੋਇਆ ਔਰ ਤਿੰਨ ਵੱਜ ਕੇ ਦਸ ਮਿੰਟ ਦੇ ਉੱਤੇ ਗੁਰਮੀਤ Ram Rahim ਨੂੰ ਇਹ ਫੈਸਲਾ ਸੁਣਾ ਦਿੱਤਾ ਗਿਆ ਕਿ ਪੱਤਰਕਾਰ ਰਾਮਚੰਦਰ ਛਤਰਪਤੀ ਦੇ ਕਤਲ ਮਾਮਲੇ ਦੇ ਵਿੱਚ ਚਾਰਾਂ ਨੂੰ ਦੋਸ਼ੀ ਠਹਿਰਾ ਦਿੱਤਾ ਗਿਆ। ਦੇਖਣ ਵਾਲੀ ਗੱਲ ਇਹ ਹੋਵੇਗੀ ਕਿ ਸਤਾਰਾਂ ਤਰੀਕ ਨੂੰ ਹੁਣ ਪੰਚਕੂਲਾ ਦੀ ਇਸੇ ਵਿਸ਼ੇਸ਼ ਸੀਬੀਆਈ ਅਦਾਲਤ ਕਿੰਨੀ ਸਜ਼ਾ ਸੁਣਾਉਂਦੀ ਹੈ ਚਾਰਾਂ ਨੂੰ। ਕੈਮਰਾ ਪਰਸਨ ਅਮਿਤ ਸ਼ਰਮਾ ਦੇ ਨਾਲ ਅਮਨਦੀਪ ਦੀਕਸ਼ਿਤ, ABP Sanjha, ਪੰਚਕੂਲਾ।
ਤੁਸੀਂ ਵੇਖ ਰਹੇ ਹੋ A B P Sanjha, ਜੋਸ਼, ਜਜ਼ਬਾ, ਜਨੂੰਨ।